ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਆਏ ਸਾਡੇ ਚੈਨਲ ਤੇ। ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਆਈਕਨ ਤੇ ਜ਼ਰੂਰ ਪ੍ਰੈਸ ਕਰ ਲੈਣਾ। ਅੱਜ ਆਪਾਂ ਢੁਕਵਾਂ ਚਿੱਤਰ ਲੱਭਣਾ ਤੇ ਆਪਾਂ ਹੁਣ ਉੱਨੀ ਪੁਆਇੰਟ ਇੱਕ ਦੇਖਦੇ ਹਾਂ ਕਿਸ ਤਰ੍ਹਾਂ ਦੇ ਕੁਐਸਚਨ ਨੇ। ਫਰਸਟ ਕੁਐਸਚਨ ਹੈ ਤੇ ਇਸ ਦੇ ਵਿੱਚ ਆਪਾਂ ਨੇ ਆ ਦੇਖੋ, ਇਸ ਦੇ ਵੀ ਇੱਧਰ ਇੱਧਰ ਅਲੱਗ-ਅਲੱਗ ਆਹ ਨੇ ਨਾ ਜਿਹੜੇ ਸਰਕਲ ਨੇ ਡੰਡੇ ਦੇ ਨਾਲ ਲੱਗੇ ਹੋਏ, ਇੱਕ ਉੱਧਰਲੇ ਪਾਸੇ, ਇੱਕ ਇੱਧਰਲੇ ਪਾਸੇ, ਤੇ ਇਹਨਾਂ 'ਚ ਢੁਕਵਾਂ ਕਿਹੜਾ ਲੱਗਦਾ? ਸੱਸਾ, ਕਿਉਂਕਿ ਉਸਦੇ ਦੋਨੋਂ ਪਾਸੇ ਨੇ। ਓਕੇ, ਬਾਕੀ ਨੇ ਦੇਖੋ, ਬਾਕੀ ਤਾਂ ਆਪਾਂ ਨੂੰ ਕੀ ਨਜ਼ਰ ਆ ਰਿਹਾ, ਤੁਸੀਂ ਦੇਖ ਸਕਦੇ ਹੋ। ਅਲੱਗ ਪਿਕਚਰ ਕਿਹੜਾ ਆਹਾ। ਓਕੇ, ਕਿਉਂਕਿ ਇਸ ਦੇ ਵਿੱਚ ਉੱਥੇ ਜਿਹੜਾ ਹੈਗਾ ਗੋਲ ਦੇ ਨਾਲ ਨਿਸ਼ਾਨ ਲਾਇਆ ਪਿਆ। ਨੈਕਸਟ ਥਰਡ 'ਚ ਆਹ ਹੈਗਾ, ਫੋਰਥ ਈੜੀ, ਤੇ ਇਸ ਤਰ੍ਹਾਂ ਹੀ ਆਪਾਂ ਨੇ ਕੁਐਸਚਨ ਕਰ ਲੈਣੇ ਨੇ। ਓਕੇ, ਤੇ ਆਪਾਂ ਨੂੰ N M S ਦੇ ਪੇਪਰ ਵਿੱਚ ਇਸ ਤੋਂ ਵਿੱਚੋਂ ਜ਼ਰੂਰ ਕੁਐਸਚਨ ਆਉਣਗੇ, ਤਾਂ ਆਪਾਂ ਨੇ ਇਹਨਾਂ ਦੇ ਫੁੱਲ ਤਿਆਰੀ ਕਰਨੀ ਆ ਪੇਪਰ ਦੇ ਲਈ। Okay, thank you.